ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੇਂ ਬਲੌਗ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਤਰੀਕ ਹੋ ਗਈ ਸਤਾਈ ਮਈ ਦੋ ਹਜ਼ਾਰ ਚੌਵੀ, ਟਾਈਮ ਬਾਈ ਹੋ ਗਿਆ ਸਵਾ ਸੱਤ, ਸਹੀ ਸਵਾ ਸੱਤ ਮਸ਼ੀਨ ਆਪਾਂ ਲਾ ਦਿੱਤੀ। ਇਹਨੂੰ ਖੱਤੀ ਨੂੰ ਪੰਦਰਾਂ ਮਿੰਟ ਲੱਗ ਗਏ, ਛੋਟੀ ਜੀ ਦੀ ਵੀਹ ਡੈਸੀਮਲ ਦੀ। ਸਾਢੇ ਸੱਤ ਹੋ ਗਏ, ਆਪਾਂ ਸਵਾ ਸੱਤ ਮਸ਼ੀਨ ਲਾ ਦਿੱਤੀ ਤੇ ਬਾਬੇ ਦੀ ਕਿਰਪਾ ਨਾਲ ਕੰਮ ਚੱਲ ਰਿਹਾ ਵਧੀਆ। ਡਰਾਈਵਰ ਆਪਣਾ ਤੁਹਾਨੂੰ ਦੱਸਿਆ ਸੀ ਪਿਛਲੇ ਬਲੌਗ 'ਚ ਭੱਜ ਗਿਆ, ਫੋਰਮੈਨ, ਡਰਾਈਵਰ ਨਹੀਂ ਫੋਰਮੈਨ, ਜਿਹਨੇ ਆ ਮਸ਼ੀਨ ਦਾ ਸੱਤਿਆਨਾਸ਼ ਕਰਤਾ। ਕੀ ਕਰਾਂਗੇ ਯਾਰ ਇਹ ਜੀ ਫੋਰਮੈਨ ਨੂੰ। ਪੌੜੀ ਤੁਹਾਨੂੰ ਦਿਖਾਉਣਾ ਵੀ ਕਿਆ ਕਰਿਆ ਉਹਨੇ ਪੌੜੀ ਦਾ, ਉਦਣ ਦਾ ਰਹਿ ਗਿਆ, ਮੈਂ ਦਿਖਾਉਣਾ ਤੁਹਾਨੂੰ ਵੀ ਪੌੜੀ ਦਾ ਕਿਆ ਕਰਿਆ। ਪੌੜੀ ਦਾ ਉਹਨੇ ਆਹ ਚੀਜ਼ ਮਾਰੀ ਆ, ਆ ਵਿੰਗੀ ਆ, ਦੇਖ ਲਓ ਪੌੜੀ ਆ ਵੱਟ 'ਚ ਫਸਾਤੀ ਇੱਥੇ ਤੇ ਕਹਿੰਦਾ ਮੈਂ ਤਾਂ ਫਸਾਈ ਨਹੀਂ ਯਾਰ, ਵਿੰਗੀ ਹੋ ਗਈ। ਹੁਣ ਇਹ ਕਰਾਂਗੇ ਸਿੱਧੀ, ਇਹ ਲੱਗਦੀ ਨਹੀਂ ਬਾਈ, ਘੁੰਮਦੀ ਨਹੀਂ ਹੈਗੀ ਹੁਣ ਇਹ। ਤੇ ਬਾਹ ਵੱਢ ਹੋ ਗਿਆ, ਹੁਣ ਆਪਾਂ ਜਾਣਾ ਪਿੰਡ 'ਚ, ਬਸਤੀ 'ਚ। ਲਾਣੇਦਾਰ ਕਰਤਾ ਕੈਂਪ, ਕੈਮ ਨੂੰ ਕੀ ਆ, ਚਾਹ ਪਿਲਾਈ ਆ ਬਾਈ, ਹੋਰ ਨਾ ਕੁਛ ਸਮਝਿਓ। ਤੇ ਬਾਕੀ ਜੇ ਮੇਰਾ ਵੀ ਕੋਈ ਵੀਡੀਓ ਦੇਖਦਾ, ਕੋਈ ਡਰਾਈਵਰ ਹੋਵੇ ਤਾਂ ਬਾਈ ਮੈਸੇਜ ਕਰ ਸਕਦਾ। ਮੇਰਾ ਨੰਬਰ ਹੈਗਾ ਅਠਾਨਵੇਂ ਅਠੱਤਰ ਸਤਾਸੀ ਸੋਲਾਂ ਚੌਂਹਠ, ਬਾਈ ਫੋਨ ਕਰ ਸਕਦਾ। ਆਪਾਂ ਨੇ ਛੱਤੀਸਗੜ੍ਹ 'ਚ ਜੇ ਲੱਗਣੇ ਨੇ, ਅੱਜ ਤਰੀਕ ਸਤਾਈ, ਦਸ ਕੁ ਦਿਨ ਹੋਰ ਲੱਗਣਗੇ ਉਰੇ, ਤੇ ਬਾਅਦ ਜਾਣਾ ਆਪਣੇ ਐਮਪੀ, ਮੂੰਗੀ ਵੱਢਣੀ ਹੈ। ਤੇ ਉਸ ਹਿਸਾਬ ਨਾਲ ਬਾਈ ਫੋਨ ਕਰ ਸਕਦੇ ਆ ਤੁਸੀਂ, ਜਿਹੜਾ ਵੀ ਹੋਊਗੀ ਗੱਲਬਾਤ ਉਹ ਆਪਾਂ ਫੋਨ ਤੇ ਕਰ ਲਾਂਗੇ। ਫੋਨ ਜ਼ਰੂਰ ਕਰਿਓ ਜੇ ਮੇਰਾ ਵੀਰ ਕੋਈ ਹੈਗਾ, ਟਿਕਟ ਕਰਾ ਦਾਂਗੇ। ਪੈਸੇ ਬਾਈ ਉਰੇ ਆ ਕੇ ਮਿਲਣਗੇ, ਟਿਕਟ ਜੋਗੇ ਅਸੀਂ ਪੈ ਟਿਕਟ ਕਰਾ ਦਾਂਗੇ ਵੱਧ ਤੇ ਵੱਧ। ਬਸ ਐਡਵਾਂਸ ਕੁਛ ਨਹੀਂ ਮਿਲੂਗਾ ਬਾਈ, ਐਡਵਾਂਸ ਵਾਲਾ ਕੰਮ ਹੋ ਜਾਂਦਾ ਗਲਤ। ਹੁਣ ਤਾਂ ਜਿਹੜਾ ਫੋਰਮੈਨ ਸੀਗਾ ਇਹ ਬਾਈ ਸਾਡੇ ਨਾਲ ਪੁਰਾਣਾ ਵਰਤ ਰਿਹਾ ਸੀ, ਕਈ ਸੀਜ਼ਨ ਲਾਏ ਨੇ। ਜਦੋਂ ਪੁਰਾਣੇ ਬੰਦੇ ਇਹ ਕੁਝ ਕਰ ਦਿੰਦੇ ਨੇ ਬਈ ਨਵੇਂ ਪਰ ਆਪਾਂ ਭਰੋਸਾ ਨਹੀਂ ਕਰ ਸਕਦੇ, ਚਾਹੇ ਕੋਈ ਕਰੋ ਗੁੱਸਾ ਚਾਹੇ ਕਰੋ ਗਿੱਲਾ। ਇਹ ਗੱਲਬਾਤ ਆ ਬਾਈ। ਜੇ ਕੋਈ ਹੋਇਆ ਮੇਰਾ ਵੀਰ ਦੱਸ ਸਕਦੇ ਹੋ। ਧੰਨਵਾਦ। ਮਿਲਦੇ ਆ ਹੁਣ ਆਪਾਂ ਅੱਗੇ ਜਾ ਕੇ। ਮਸ਼ੀਨ ਕੱਢ ਲਈ, ਹੁਣ ਅੱਗੇ ਇਹਨਾਂ ਦੇ ਖੇਤ 'ਚ ਜਿਹੜੇ ਵੱਢਣੇ ਉੱਥੇ ਚੱਲਦੇ ਆ।
ਲਓ ਜੀ, ਕੰਮ ਚੱਲ ਰਿਹਾ ਪੂਰੇ ਜ਼ੋਰਾਂ ਤੇ। ਤੇ ਬਾਈ ਅੱਜ ਮੈਂ ਕਮੈਂਟ ਤਾਂ ਚਲੋ ਰੋਜ਼ ਹੀ ਪੜ੍ਹਦਾ, ਹੁਣ ਬਾਈ ਨੇ ਇੱਕ ਨੇ ਡਰਾਈਵਰ ਆ, ਪਤਾ ਨਹੀਂ ਕੀ ਨਾਮ ਆ, ਡਰਾਈਵਰ ਲਿਖਿਆ ਵਾ I D ਦੇ ਪਿੱਛੇ। ਬਾਈ ਕਹਿੰਦਾ ਬਾਈ ਉਹ ਕਮੈਂਟ ਬਲੌਗ 'ਚ ਕਮੈਂਟ ਕਰਿਆ ਜਿਹ 'ਚ ਫੋਰਮੈਨ ਨੇ ਰੈਸਟ ਕਰੀ ਸੀਗੀ ਪਰਸੋਂ ਵਾਲੇ ਬਲੌਗ 'ਚ, ਅੱਜ ਹੋ ਗਈ ਤੇਈ ਪੱਚੀ ਤਰੀਕ ਵਾਲੇ ਬਲੌਗ 'ਚ ਬਾਈ ਨੇ ਕਮੈਂਟ ਕਰਿਆ। ਕਹਿੰਦਾ ਬਾਈ ਜਦੋਂ ਡਰ ਫੋਰਮੈਨ ਨੂੰ ਇੰਨਾ ਬਾਹੋਗੇ ਤਾਂ ਹੀ ਕੁਛ ਹੋਊਗਾ। ਬਾਹੁਣ ਵਾਲੀ ਗੱਲ ਸੁਣ ਲਾ ਪ੍ਰਧਾਨ, ਡਰਾਈਵਰ ਅਸੀਂ ਵੀ ਬਥੇਰੇ ਰੱਖੇ ਆ, ਪਹਿਲੀ ਵਾਰ ਤਾਂ ਮਸ਼ੀਨ ਨਹੀਂ ਚਲਾਉਣ ਲੱਗੇ। ਉੱਨੀ ਸੌ ਨੱਬੇ ਤੋਂ ਲਾਣੇਦਾਰਾਂ ਨਹੀਂ ਕੰਮ ਕਰ ਰਹੇ ਹਾਂ ਮਸ਼ੀਨਾਂ ਦਾ, ਠੀਕ ਹੈ। ਅਤੇ ਗੱਲ ਰਹੀ ਤੇਰੀ ਵਾਹੁਣ ਵਾਲੀ, ਗਿਆ ਸੱਤ ਵਜੇ ਮਸ਼ੀਨ ਚੱਲਦੀ ਸੀ ਸਵੇਰੇ, ਬਾਰਾਂ ਵਜੇ ਰੋਟੀ ਆਉਂਦੀ ਸੀ, ਬਾਰਾਂ ਵਜੇ 'ਤੇ ਉਹਨੂੰ ਛੱਡਦੇ ਤੀ ਤਿੰਨ ਵਜੇ ਤੱਕ, ਬਾਰਾਂ ਤੋਂ ਤਿੰਨ ਫਿਰ ਡੈਡੀ ਚਲਾਉਂਦਾ ਸੀ, ਠੀਕ ਹੈ। ਤਿੰਨ ਵਜੇ ਤੋਂ ਪੰਜ ਜਾਂ ਹੱਦ ਛੇ ਵਜੇ ਤੱਕ ਉਹ ਚਲਾਉਂਦਾ ਸੀ। ਛੇ ਵਜੇ ਤੋਂ ਬਾਅਦ ਮਸ਼ੀਨ ਚੱਲੇ ਦਸ ਵਜੇ ਤੱਕ, ਮਸ਼ੀਨ ਚੱਲੇ ਗਿਆਰਾਂ ਵਜੇ ਤੱਕ, ਉਹ ਨਹੀਂ ਤੀ ਲਵੇ ਲੱਗਦਾ। ਬਾਈ ਜਦੋਂ ਪੈਸੇ ਤੁਸੀਂ ਠੋਕ ਕੇ ਲੈਂਦੇ ਆ, ਫਿਰ ਆਹ ਗੱਲਾਂ ਨਹੀਂ ਨਾ ਬਣਦੀਆਂ ਵੀ ਵਾਹੁਣਾ ਵੀ ਜਾਂ ਪੈਸੇ ਵੀ ਫਿਰ ਉਸ ਹਿਸਾਬ ਨਾਲ ਲਏ ਕਰੋ। ਇਹ ਕਿਹੜੇ ਕਣਕ ਦਾ ਸੀਜ਼ਨ ਆ ਵੀ ਚਾਰ ਦੋ ਦੋ ਡਰਾਈਵਰ ਰੱਖ ਹੋਣਗੇ, ਕਿ ਜੀਰੀ ਦਾ ਤਾਂ ਸੀਜ਼ਨ ਆ। ਰੈਸਟ ਹੀ ਹੁੰਦੀ ਆ ਬੰਦੇ ਨੂੰ, ਦੁਪਹਿਰ ਨੂੰ ਰੈਸਟ ਦਵਾਤੀ ਬਾਰਾਂ ਤੋਂ ਤਿੰਨ ਵਜੇ ਤੱਕ, ਤਿੰਨ ਘੰਟੇ ਉਹ ਹੋ ਗਏ, ਅਤੇ ਤਿੰਨ ਤੋਂ ਫਿਰ ਉਹ ਛੇ ਵਜੇ ਤੱਕ ਹੱਦ ਚਲਾਉਂਦਾ ਸੀ। ਫਿਰ ਉਹਦੇ ਕੀ ਕੀੜੇ ਉੱਠ ਖੜ੍ਹਦੇ ਸੀ ਦਾਰੂ ਵਾਲੇ ਛੇ ਵਜੇ ਤੋਂ, ਫਿਰ ਉਹ ਬਾਈ ਮਸ਼ੀਨ ਤੋਂ ਬਹਿੰਦਾ ਨਹੀਂ ਤਾਂ ਫਿਰ ਉਹ ਟਲਦਾ ਫਿਰੀ ਜਾਂਦਾ ਰਿਹਾ। ਫਿਰ ਛੇ ਵਜੇ ਤੋਂ ਬਾਅਦ ਜਿੰਨੇ ਵਜੇ ਦੇ ਵਿੱਚ ਚੱਲ ਤੱਕ ਚੱਲਦੀ ਤੀ, ਅੱਠ ਵਜੇ ਤੱਕ, ਨੌ ਵਜੇ ਤੱਕ, ਬਸ ਗਿਆਰਾਂ ਵਜੇ ਤੱਕ ਮਸ਼ੀਨ ਚਲਾਈ ਆਪਾਂ ਨੇ, ਸਾਢੇ ਦਸ ਵਜੇ ਤੱਕ, ਸਾਢੇ ਦਸ ਗਿਆਰਾਂ ਵਜੇ ਤੱਕ ਰਾਤ ਨੂੰ। ਉੱਦਣ ਵੀ ਡੈਡੀ ਨੇ ਚਲਾਈ ਆ ਰਾਤ ਨੂੰ, ਛੇ ਵਜੇ ਤੋਂ ਬਾਅਦ ਤਾਂ ਡੈਡੀ ਚਲਾਉਂਦਾ। ਹੁਣ ਤੂੰ ਪ੍ਰਧਾਨ ਆਪ ਦੱਸ ਵੀ ਇਹਦੇ ਵਿੱਚ ਮਾਲਕ ਦਾ ਕੀ ਕਸੂਰ ਆ? ਲੋਕ ਕਹਿ ਦਿੰਦੇ ਆ ਮਾਲਕ ਆਏ ਆਏ ਆ, ਦਵਾਈ ਉਹਨੂੰ ਲਿਆ ਕੇ ਦੇਈ, ਉਹਨੇ ਦਵਾਈ ਨਹੀਂ ਲਈ। ਔਰ ਹੁਣ ਅਗਲੇ ਨੂੰ ਜਦ ਅਸੀਂ ਚੱਲ ਮੰਨਿਆ ਨੂੰ ਗਰਮੀ, ਅਸੀਂ ਵੀ ਅਸੀਂ ਕਿਹੜੇ ਏ ਸੀ ਲਾ ਕੇ ਬਹਿ ਜਾਂਦੇ ਤੇ ਕੋਲੇ ਰਹਿੰਦੇ ਤੇ ਮਸ਼ੀਨ ਦੇ, ਉਹ ਮਸ਼ੀਨ ਪਰ ਹੁੰਦਾ, ਅਸੀਂ ਵੱਟਦੇ ਹੁੰਦੇ ਤੇ ਬਸ ਇੰਨਾ ਕੁ ਫਰਕ ਆ। ਗੱਲਾਂ ਕਰਨੀਆਂ ਸੌਖੀਆਂ ਉਸਤਾਦ, ਹਰੇਕ ਕਮੈਂਟ ਦਾ ਹਰੇਕ ਹੀ ਕਰਦਾ ਨਾ ਹੁੰਦਾ, ਜਿਹਨਾਂ ਬੀਤਦੀ ਹੁੰਦੀ ਆ ਉਹਨੂੰ ਪਤਾ ਹੁੰਦਾ। ਕਹਿਣ ਨੂੰ ਤਾਂ ਜਿਹੜਾ ਕੋਈ ਮਰਜ਼ੀ ਬੰਦਾ ਕਹੀ ਜਾਵੇ, ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ ਆਪਾਂ ਨੂੰ। ਕਮੈਂਟ ਨੂੰ ਤਾਂ ਜੋ ਕੋਈ ਮਰਜ਼ੀ ਕਰ ਲਓ। ਵਾਹੁਣ ਵਾਲੀ ਗੱਲ ਜਦ ਤੁਸੀਂ ਪੈਸੇ ਠੋਕ ਕੇ ਲੈਂਦੇ ਬਾਈ, ਫਿਰ ਕੰਮ ਤਾਂ ਮਾਲਕ ਨੇ ਠੋਕ ਕੇ ਹੀ ਲੈਣਾ। ਬਹਿ ਕੇ ਵਿਹਲੇ ਬੈਠਿਆਂ ਤਾਂ ਕਿਹਨੇ ਦੇਣੇ ਆ ਪੈਸੇ ਫਿਰ? ਰੈਸਟ ਦਾ ਹੀ ਹੁੰਦਾ, ਮੰਨਦੇ ਆ ਰੈਸਟ ਦਾ, ਜਿਹਦਾ ਕਹੇ ਵੀ ਰੈਸਟ ਨਹੀਂ ਦਵਾਉਂਦੇ ਫਿਰ ਤਾਂ ਬਾਈ ਹੈ, ਫਿਰ ਤਾਂ ਤੂੰ ਕਹਿ ਸਕਦਾ ਵੀ ਵਾਹੁੰਦੇ ਆ ਵੀ ਡਰਾਈਵਰ ਸਵੇਰ 'ਤੇ ਬਹਿ ਜਾਂਦਾ, ਉਹਦੀ ਰੋਟੀ ਵੀ ਉੱਤਰੇ, ਉਹਦੇ ਚਾਹ ਵੀ ਉੱਪਰੇ, ਫਿਰ ਤਾਂ ਕਹਿ ਸਕਦਾ, ਫਿਰ ਤਾਂ ਬਾਈ ਤੂੰ ਚੰਗਾ ਲੱਗਦਾ ਕਮੈਂਟ ਕਰਦਾ ਵੀ ਵੀ ਸਵੇਰ ਤੋਂ ਸੱਤ ਵਜੇ ਤੋਂ ਬਿਠਾਤਾ ਅਤੇ ਸੱਤ ਵਜੇ ਤੱਕ ਬੈਠਾ ਬਾਰਾਂ ਘੰਟੇ ਵੀ ਮਸ਼ੀਨ ਤੋਂ ਉਤਾਰਿਆ ਨਹੀਂ। ਬਾਰਾਂ ਵਜੇ ਸੱਤ ਵਜੇ ਸਹੀ ਮਸ਼ੀਨ ਚੱਲਦੀ ਸੀ, ਸੱਤ ਜਾਂ ਕਈ ਵਾਰ ਅੱਠ ਵੀ ਜਾ, ਕਈ ਵਿੱਚ ਜਿੱਦਣ ਮੀਂਹ ਪੈ ਜਾਂਦਾ ਉਦੋਂ ਕਦੇ ਨੌ ਵਜੇ ਕਦੇ ਦਸ ਵਜੇ ਵੀ ਚੱਲੀ ਆ। ਉਹਨੂੰ ਬਾਰਾਂ ਵਜੇ ਸਹੀ ਰੋਟੀ ਬਾਈ ਮਿਲ ਜਾ ਆ ਜਾਂਦੀ ਤੀ, ਮੈਂ ਲੈ ਜਾਂਦਾ ਤਾਂ ਬਾਰਾਂ ਵਜੇ ਉਹ ਹੇਠਾਂ ਆ ਜਾਂਦਾ ਤਾਂ ਬਾਰਾਂ ਤੋਂ ਤਿੰਨ ਵਜੇ ਤੱਕ ਉਹ ਮਸ਼ੀਨ ਦੇ ਲਵੇ ਨਹੀਂ ਲੱਗਦਾ।
ਠੀਕ ਹੈ, ਤਿੰਨ ਵਜੇ ਤੋਂ ਫਿਰ ਚਲਾ ਲਵੇ ਛੇ ਵਜੇ ਤੱਕ ਬਸ। ਛੇ ਵਜੇ ਤੋਂ ਬਾਅਦ ਬਾਈ ਕੀੜੇ ਉੱਠ ਖੜ੍ਹਦੀ, ਦਾਰੂ ਵਾਲੇ ਦਾਰੂ ਪੀਂਦਾ ਸੀ ਰੋਜ਼। ਗੱਲ ਹੋਈ ਵੀ ਇੱਕ ਪਊਏ ਦੀ, ਤਿੰਨ ਤਿੰਨ ਪਊਏ ਪੀਂਦਾ ਸੀ। ਫਿਰ ਅੱਗੇ ਤੋਂ ਕਹਿਣਾ ਦਾ ਦਿਲ ਲਿਖ ਲਿਓ, ਤਾਂ ਬਾਈ ਲਿਖੇ ਹੋਣੇ, ਜਿਹੜੀ ਗੱਲ ਹੋਈ ਵੀ ਆ ਤਾਂ ਇੱਕ ਪਊਏ ਦੀ ਹੋਈ ਵੀ ਆ, ਤਾਂ ਆਪਾਂ ਨੇ ਹੈ ਉਹ ਦੇਣਾ ਹੀ ਦੇਣਾ। ਏਜੰਟ ਤੋਂ ਬਾਈ ਦੋ ਦੋ ਤਿੰਨ ਤਿੰਨ ਮੰਗਾ ਕੇ ਪੀਂਦਾ ਰਿਹਾ। ਕਹਿਣਾ ਸੌਖਾ ਹੁੰਦਾ ਬਾਈ। ਬਾਕੀ ਜੇ ਕੋਈ ਹੋਰ ਗੱਲਬਾਤ ਆ ਤਾਂ ਫੋਨ ਕਰ ਲਈ, ਕੋਈ ਚੱਕਰ ਨਹੀਂ। ਨੰਬਰ ਮੈਂ ਤੈਨੂੰ ਬੋਲ ਦੇਣਾ ਅਠਾਨਵੇਂ ਅਠੱਤਰ ਸਤਾਸੀ ਸੋਲਾਂ ਚੌਂਹਠ, ਜਦ ਮਰਜ਼ੀ ਬਾਈ ਫੋਨ ਕਰ ਲਈ, ਕੋਈ ਚੱਕਰ ਨਹੀਂ ਆ। ਅਸੀਂ ਆਏ ਨਹੀਂ ਹੈਗੇ ਵੀ ਅੱਜ ਦੀ ਮਸ਼ੀਨਾਂ ਚਲਾਉਣ ਲੱਗੇ ਆ, ਉੱਨੀ ਸੌ ਨੱਬੇ ਤੋਂ ਮਸ਼ੀਨਾਂ ਦੇ ਵਿੱਚ ਹੀ ਆ। ਠੀਕ ਆ ਉਸਤਾਦ, ਕਹਿਣਾ ਸੌਖਾ। ਆਈ ਟਾਈਮ ਹੋ ਗਿਆ ਸਾਢੇ ਛੇ। ਕਿਆ ਕਰ ਗਿਆ, ਕਈਆਂ ਦੇਖ ਲਓ ਬਾਈ ਛੱਤੀਸਗੜ੍ਹ ਵਾਲੀ। ਯਾ ਇਹ ਕੰਮ ਆ ਗਿਆ ਬਾਈ, ਅੱਜ ਦਾ ਦਿਨ ਹੈ ਆਖਰੀ ਪੜਾਵਾਂ ਤੇ। ਆਖਰੀ ਪੜਾਅ ਮਤਲਬ ਆਹ ਖੇਤ ਅੱਜ ਉਰੇ ਆਹੀ ਆ, ਤੇ ਰਸਤੇ 'ਚ ਜਦ ਆਪਾਂ ਆਪਣੇ ਟਿਕਾਣੇ ਪਰ ਨੂੰ ਜਾਂਦੇ ਆ, ਮਤਲਬ ਘਰ ਨੂੰ ਜਾਂਦੇ ਆ, ਤਾਂ ਉੱਥੇ ਏਜੰਟ ਕਹਿੰਦਾ ਦੋ ਤਿੰਨ ਖੱਤੀਆਂ ਨੇ ਵੀ ਉਹ ਵੱਢ ਕੇ ਫਿਰ ਚੱਲਾਂਗੇ। ਸਾਢੇ ਛੇ ਹੋ ਗਏ। ਤੇ ਬਾਈ ਆਹ ਜਿਹੜੀ ਜ਼ਮੀਨ ਹੈ, ਉਹ ਪਿੱਛੇ ਖੇਤ ਵੱਢੇ ਆਪਾਂ ਨੇ, ਉੱਪਰੋਂ ਤਾਂ ਐਂ ਲੱਗਦਾ ਵੀ ਸੁੱਕੀ ਆ, ਦਲ ਦਲ ਟਾਈਪ ਆ ਬਾਈ। ਤਾਂ ਮਸ਼ੀਨ ਵੜਦੀ ਆ, ਮਸ਼ੀਨ ਥੋਏ ਬਹਿ ਜਾਂਦੀ ਆ। ਹੁਣ ਵਾਲਾ ਜਾਂਦੀ ਆ ਮਸ਼ੀਨ, ਇਹਦਾ ਹੀ ਨਹੀਂ ਪਤਾ ਵੀ ਉਹ ਥੋੜੀ ਗਾਹਾਂ ਜਾ ਕੇ ਬਹਿ ਜਾਵੇ। ਗੜੀ ਤਾਂ ਹੈ ਨਹੀਂ, ਨਿਕਲ ਜਾਂਦੀ ਆ, ਪਰ ਹੈ ਕੰਮ ਰਿਸਕੀ ਆ ਉਰੇ। ਆ ਜਿਹੜੇ ਹੇਠ ਨੂੰ ਖੇਤ ਆ ਤੇ ਬਾਈ ਆ ਕੱਲ੍ਹ ਨੂੰ ਆਪਾਂ ਨੇ ਇੱਥੇ ਆਉਣਾ। ਆ ਘੇਰਾ ਦਿਖਦਾ ਖੁੱਲਾ ਮੈਦਾਨ, ਇਹ ਆਪਣੇ ਕੋਲੇ। ਅੱਜ ਏਜੰਟ ਨੂੰ ਆਪਾਂ ਬਾਈ ਸੱਚੀ ਸੱਚੀ ਪੁੱਛਿਆ ਵੀ ਤੂੰ ਸੱਚ ਸੱਚ ਦੱਸ ਦੇ ਵੀ ਕਿੰਨੇ ਦਿਨ ਦਾ ਕੰਮ ਆ। ਉਹ ਕਹਿੰਦਾ ਵੀ ਹਫ਼ਤਾ ਇੱਕ ਪੂਰਾ ਵੀ ਲੱਗੂਗਾ। ਉਹਨੂੰ ਤਾਂ ਪੁੱਛਿਆ ਮੈਂ ਵੀ ਅੱਗੇ ਅਸੀਂ ਫਿਰ ਮੂੰਗੀ ਦਾ ਵੀ ਲਾਉਣਾ ਜਾ ਕੇ, ਵੀ ਅੱਗੇ ਗੱਲਬਾਤ ਵੀ ਕਰਨੀ ਆ, ਤਾਂ ਹੀ ਗੱਲਬਾਤ ਬਣੂਗੀ। ਅਗਲੇ ਨੂੰ ਕਹਿ ਹੋਊਗਾ ਵੀ ਭਾਈ ਮਸ਼ੀਨ ਆਊਗੀ। ਉਹ ਕਹਿੰਦਾ ਵੀ ਹਫ਼ਤਾ ਵੱਧ ਤੇ ਵੱਧ ਬਸ। ਦਿਨ ਤਾਂ ਭਾਈ ਉਹਨੇ ਪੰਜ ਕਿਹਾ, ਮੈਂ ਮੈਂ ਵੀ ਹਫ਼ਤਾ ਵਿੱਚੇ ਪੈਸੇ ਪੂਸੇ ਇਕੱਠੇ ਕਰ ਵੀ ਹਫ਼ਤੇ ਦੇ ਬਾਅਦ ਪੰਜ, ਅੱਜ ਹੋ ਗਈ ਸਤਾਈ, ਵੀ ਚਾਰ ਪੰਜ ਤਰੀਕ ਨੂੰ ਅਸੀਂ ਮਾਰ ਦੇਣੀ ਆ ਉਡਾਰੀ, ਵੀ ਜਿਹੜੇ ਵਢਾਉਣੇ ਆ ਵਢਾ ਲਾ, ਫਿਰ ਉਹ ਆਪਾਂ ਉਸ ਹਿਸਾਬ ਨਾਲ ਅੱਗੇ ਗੱਲ ਕਰਕੇ ਰੱਖਾਂਗੇ। ਦੇਖਦੇ ਹਾਂ ਬਾਈ ਜਦ ਤੱਕ ਮਿਲਦਾ ਜਾਂ ਨਹੀਂ। ਜੇ ਕਿਸੇ ਮੇਰੇ ਵੀਰ ਨੂੰ ਪਤਾ ਹੋਵੇ ਤਾਂ ਦੱਸ ਸਕਦਾ ਬਾਈ ਕਮੈਂਟਾਂ 'ਚ ਜਾਂ ਫੋਨ ਕਰਕੇ। ਨੰਬਰ ਆਪਣਾ ਬਾਈ ਤੁਹਾਨੂੰ ਮੈਂ ਤਿੰਨ ਚਾਰ ਵਾਰ ਬੋਲਤਾ ਸੀ ਵੀਡੀਓ 'ਚ, ਦੁਬਾਰੇ ਫੇਰ ਬੋਲ ਦੇਣਾ ਅਠਾਨਵੇਂ ਅਠੱਤਰ ਸਤਾਸੀ ਸੋਲਾਂ ਚੌਂਹਠ। ਤੇ ਬਾਕੀ ਅੱਜ ਰੋਟੀ ਬਾਈ ਏਜੰਟ ਦੇ ਗਿਣੀ ਤੋਂ, ਏਜੰਟ ਬਾਈ ਆਪਾਂ ਨੂੰ ਬਹੁਤ ਵਧੀਆ ਮਿਲਿਆ। ਤੇਲ ਵੀ ਉਹਨੇ ਲਿਆ ਕੇ ਦੇ ਅੱਜ, ਰੋਟੀ ਵੀ ਉਹਦੇ ਘਰੋਂ ਆਈ, ਚਾਹ ਵੀ। ਤੇ ਹੁਣ ਆਪਾਂ ਦੇਖਦੇ ਹਾਂ ਜੇ ਹੁਣ ਬਣ ਗਈ ਗੱਲ, ਟਾਈਮ ਨਾਲ ਲੰਘ ਗਏ ਆਪਾਂ, ਨਹੀਂ ਫਿਰ ਢਾਬੇ ਤੋਂ ਲਿਆਵਾਂਗੇ। ਇੰਨਾ ਵੀ ਠੀਕ ਆ, ਇੱਕ ਟਾਈਮ ਦੀ ਖਿਲਾਤੀ ਬਹੁਤ ਵਧੀਆ। ਹੁਣ ਆਪਾਂ ਉਹਦੇ ਤੋਂ ਮੰਨ ਲਾ ਵੀ ਸਾਢੇ ਛੇ ਹੋ ਗਏ, ਘੰਟਾ ਡੇਢ ਘੰਟਾ ਮੰਨ ਲਓ ਹੋਰ ਲੱਗੂਗਾ, ਜਾਣ ਨੂੰ ਵੀ ਲੱਗਣੇ ਪੰਦਰਾਂ ਵੀਹ ਮਿੰਟ। ਹਾਂ ਵੀ ਛੋਟੂ, ਆ ਏਜੰਟ ਦਾ ਮੁੰਡਾ, एजेंट का बेटा हो। क्या नाम है तुम्हारे पापा का? श्याम। यूट्यूब पे ब्लॉग देखते हो? यूट्यूब देखते हो? हाँ, शाम को देखना जाके, चैनल बताता हूँ मैं आपको। हाँ, सब्सक्राइबर कर लेना उसे, ठीक है? अब तुम आ गए यूट्यूब पे। ਮੁੰਡੇ ਚੋਬਰ ਨਿਆਣੇ ਹੀ ਆਏ। ਤੇ ਬਾਈ ਸੁਭਾਅ ਬਹੁਤ ਵਧੀਆ ਏਜੰਟ ਦਾ, ਨਹੀਂ ਤੁਹਾਨੂੰ ਪਤਾ ਕਿਹੜਾ ਰੋਟੀ ਰੋਟੀ ਤੇ ਠੰਡਾ ਬਾਈ ਰੋਜ਼ ਪਿਲਾਉਂਦਾ ਇਹ ਸ਼ਾਮ ਨੂੰ, ਹੁਣ ਵੀ ਪਿਲਾਊਗਾ। ਜਿੱਦਣ ਦੇ ਆਪਾਂ ਆਏ ਆ ਡੇਲੀ ਠੰਡਾ ਸ਼ਾਮ ਨੂੰ, ਨਾਲ ਪਕੌੜੀਆਂ ਜਾਂ ਬਿਸਕੁਟ ਜਿਵੇਂ ਵੀ ਇਹਦਾ ਬਣਦਾ ਲਿਆਉਂਦਾ ਏ। ਕੱਲ੍ਹ ਨੂੰ ਬਾਈ ਆਪਾਂ ਨੂੰ ਡਰਾਈਵਰ ਮਿਲ ਜਾਣਾ, ਕੱਲ੍ਹ ਨੂੰ ਆਪਣੇ ਕੋਲ ਡਰਾਈਵਰ ਆ ਜਾਣਾ ਲੋਕਲ। ਉਹ ਕਹਿੰਦਾ ਵੀ ਮੈਂ ਤੁਹਾਡੀ ਐਮਪੀ ਤੱਕ ਮਸ਼ੀਨ ਛਡਾ ਕੇ ਆਉਂਗਾ। ਸ਼ਾਇਦ ਮੈਨੂੰ ਲੱਗਦਾ ਆਪਾਂ ਨੇ ਇਹ ਗੱਲ ਪਹਿਲਾਂ ਵੀ ਕਰੀ ਤੀ ਵੀ ਐਮਪੀ ਤੱਕ ਛਡਾ ਕੇ ਆਊਗਾ। ਬਾਕੀ ਉਹ ਸਵੇਰੇ ਆਊਗਾ, ਏਜੰਟ ਨੇ ਗੱਲ ਕਰ ਲਈ। ਬਾਈ ਅੱਜ ਮੈਂ ਇਹ ਗੱਲ ਪਹਿਲਾਂ ਵੀ ਕਰੀ ਤੀ ਵੀ ਅੱਜ ਦੇ ਟਾਈਮ 'ਚ ਪੱਕੇ ਬੰਦੇ ਤੇ ਵੀ ਭਰੋਸਾ ਕਰਨਾ ਬਾਈ ਔਖਾ, ਕਿਉਂਕਿ ਜਿਹੜਾ ਫੋਰਮੈਨ ਭੱਜਿਆ ਬਾਈ, ਉਹ ਜਦੋਂ ਆਪਣੇ ਕੋਲ ਦੂਈ ਮਸ਼ੀਨ ਹੁੰਦੀ ਸੀ ਜਿਹਨੂੰ ਦੇਵੇ, ਉਹਦੇ ਪਰ ਬਾਈ ਉਹਨੇ ਤਿੰਨ ਸੀਜ਼ਨ ਲਾਏ ਆ। ਚਾਚੇ ਕੋਲ ਲਾਏ ਨੇ ਦੋ ਸੀਜ਼ਨ, ਚਾਚੇ ਕੋਲ ਲਾਏ ਆ, ਪੰਜ ਸੀਜ਼ਨ ਹੋ ਗਏ ਬਾਈ। ਜਿਹੜਾ ਬੰਦਾ ਹੋਵੇ ਮਾਤੜ ਤਮਾਤੜ ਵੀ ਬਾਈ ਪਤਾ ਨਹੀਂ ਕਿਹਾ ਜਿਹਾ ਹੋਊਗਾ ਕਿਹਾ ਜਿਹਾ ਨਹੀਂ, ਫੇਰ ਤਾਂ ਆਪਾਂ ਕਹਿ ਸਕਦੇ ਹਾਂ ਪੁਰਾਣਾ ਬੰਦਾ ਸੀ, ਲੋਕਲ ਬੰਦਾ ਸੀ, ਨਾਲੇ ਆਪਾਂ ਨੇ ਜਾਂ ਆਏ ਨਹੀਂ ਸੀ ਹੈਗਾ, ਆਪਣੇ ਚਾਚੇ ਦੇ ਪਿੰਡ ਦਾ ਹੀ ਆ। ਕੀ ਕਹਿ ਸਕਦੇ ਆ ਬਾਈ, ਅੱਜ ਦੇ ਟਾਈਮ 'ਚ ਬਹੁਤ ਔਖਾ ਕੰਮ ਆ। ਵਿੱਚ ਬਾਈ ਕਹੀ ਜਾਂਦੇ ਆ ਵੀ ਭਾਈ ਤੁਸੀਂ ਧੱਕਾ ਕਰਿਆ ਹੋਣਾ। ਉਹ ਬਾਈ ਧੱਕੇ ਨੂੰ ਤਾਂ ਅੱਜ ਸਾਢੇ ਛੇ ਹੋ ਗਏ, ਆਹ ਟਾਈਮ ਤੋਂ ਬਾਈ ਉਹ ਬਾਅਦ ਉਹ ਮਸ਼ੀਨ ਤੇ ਲਵੇ ਨਹੀਂ ਲੱਗਦਾ। ਮਸ਼ੀਨ ਚੱਲਦੀ ਵੱਧ ਤੋਂ ਵੱਧ ਅੱਠ ਵਜੇ ਤੱਕ, ਜ਼ਿਆਦਾ ਤੋਂ ਜ਼ਿਆਦਾ ਜੇ ਮੰਨ ਲਾ ਵੀ ਕਈ ਵਾਰ ਕੰਮ ਜ਼ਿਆਦਾ ਹੈ, ਇੱਕ ਦਿਨ ਆਪਾਂ ਗਿਆਰਾਂ ਵਜੇ ਤੱਕ ਚਲਾਈ ਆ ਮਸ਼ੀਨ, ਉਹ ਮਸ਼ੀਨ ਦੇ ਲਵੇ ਨਹੀਂ ਲੱਗਦਾ ਆਹ ਟਾਈਮ ਤੋਂ ਬਾਅਦ। ਤੇ ਸਵੇਰੇ ਬਾਈ ਇਹ ਸਵੇਰੇ ਸੱਤ ਤੋਂ ਬਾਰਾਂ ਵਜੇ ਤੱਕ, ਬਾਰਾਂ ਤੋਂ ਬਾਈ ਉਹ ਤਿੰਨ ਵਜੇ ਤੱਕ ਮਸ਼ੀਨ ਦੇ ਫੇਰ ਨਹੀਂ ਦੀ ਨੇੜੇ ਲੱਗਦਾ ਬਾਈ। ਆਹੀ ਕੁਛ ਹੁੰਦਾ, ਹੁਣ ਰੈਸਟ ਹੀ ਦਵਾਉਣੀ ਹੁੰਦੀ ਆ, ਇਹ ਤੋਂ ਜ਼ਿਆਦਾ ਹੋਰ ਬੰਦਾ ਹੁਣ ਕੀ ਕਰ ਦੇਵੇ।
ਕਹਿਣ ਨੂੰ ਬਾਈ ਜਿਹੜਾ ਕੋਈ ਮਰਜ਼ੀ ਕਹੀ ਜਾਓ ਕਮੈਂਟਾਂ 'ਚ, ਆਪਾਂ ਨੂੰ ਕੋਈ ਫਰਕ ਨਹੀਂ ਪੈਂਦਾ। ਜਿਹੜੀ ਸੱਚਾਈ ਆ ਤੁਹਾਨੂੰ ਦੱਸਤੀ ਵੀ ਭਾਈ ਆਹ ਕੁਛ ਹੋਇਆ। ਇੰਨੇ ਵਿੱਚ ਬੰਦੇ ਕਹਿੰਦੇ ਵੀ ਚਲੋ ਰੈਸਟ ਨਹੀਂ ਦਵਾਉਂਦੇ ਹੋਣੇ, ਵੀ ਸਾਰੀ ਦਿਹਾੜੀ ਲਵਾਉਂਦੇ ਹੋਣੇ ਆ, ਇਹੋ ਜਿਹਾ ਕੰਮ ਥੋੜ੍ਹੋ ਬਾਈ। ਇਹ ਤਾਂ ਇਹੋ ਵੀ ਪਹਿਲੀ ਵਾਰ ਮਸ਼ੀਨਾਂ ਲੈ ਕੇ ਆਏ ਆ ਬਾਹਰ, ਫਿਰ ਤਾਂ ਹੈ। ਆਪਾਂ ਬਾਈ ਝੂਠ ਨਹੀਂ ਬੋਲਦੇ। ਆਪਾਂ ਨੂੰ ਐਤਕੀ ਆਪਾਂ ਪਹਿਲਾਂ ਆਏ ਤੇ ਜੀ ਸੋਇਆਬੀਨ ਦੇ ਸੀਜ਼ਨ 'ਚ, ਜਦੋਂ ਆਪਣੇ ਕੋਲ ਦੂਈ ਮਸ਼ੀਨ ਸੀ। ਉਹਦੇ ਬਾਅਦ ਆਪਾਂ ਸੋਇਆਬੀਨ ਵਢਾਈ, ਜੀਰੀ ਵਢਾਈ ਉਹ ਮਸ਼ੀਨ ਨਾਲ, ਫਿਰ ਆਪਾਂ ਆਰ ਆਰ ਵਢਾਈ ਤੀ, ਉੱਥੇ ਗਏ ਤੇ ਆਪਣੇ ਰੱਬ ਤੁਹਾਡਾ ਭਲਾ ਕਰੇ ਕਰਨਾਟਕਾ। ਉਹ ਤੋਂ ਬਾਅਦ ਬਾਈ ਹੁਣ ਆਏ ਆ ਆਪਾਂ ਮਸ਼ੀਨਾਂ 'ਤੇ। ਫਿਰ ਲਾਣੇਦਾਰ ਹੋਣੀ ਬਾਈ ਉੱਨੀ ਸੌ ਨੱਬੇ ਤੋਂ ਜੁੜੇ ਹੋਏ ਆ ਮਸ਼ੀਨਾਂ ਨਾਲ ਬਾਈ। ਚਲੋ ਕੀ ਕਹਿ ਸਕਦੇ ਆ ਬਾਈ, ਲੋਕਾਂ ਦਾ ਕਿਹਨੇ ਮੂੰਹ ਫੜਿਆ ਤਾਂ ਬਾਬੇ ਨਾਨਕ ਨੂੰ ਨਹੀਂ ਬਖਸ਼ਿਆ। ਦਾਤੀ ਨੂੰ ਇੱਕ ਪਾਸੇ, ਦੁਨੀਆ ਨੂੰ ਦੋ ਪਾਸੇ ਦੰਦੇ, ਸਿਆਣਿਆਂ ਨੂੰ ਨਹੀਂ ਕਿਹਾ। ਆਪਾਂ ਬਾਈ ਅੱਜ ਰਿਪਲਾਈ ਕਰਤਾ, ਅੱਗੇ ਨੂੰ ਆਪਾਂ ਕਿਸੇ ਦਾ ਸਿੱਧਾ ਕਮੈਂਟ ਡਿਲੀਟ, ਬਸ ਗੱਲ ਖਤਮ। ਜਿਹੜਾ ਆਪਾਂ ਨੂੰ ਲੱਗਦਾ ਵੀ ਬਾਈ ਕਮੈਂਟ ਠੀਕ ਨਹੀਂ ਹੈਗਾ, ਆਪਾਂ ਡਿਲੀਟ ਕਰ ਦੇ ਕਰਨਾ, ਕੋਈ ਰਿਪਲਾਈ ਨਹੀਂ, ਕੋਈ ਕੁਛ ਨਹੀਂ, ਰੱਬ ਰਾਖਾ। ਚਲੋ ਦੇਖਦੇ ਹਾਂ ਬਾਈ ਜੇ ਅੱਗੇ ਬਲੌਗ ਬਣਿਆ ਠੀਕ ਆ, ਨਹੀਂ ਫਿਰ ਅੱਜ ਦਾ ਬਲੌਗ ਮੁੱਕਾ ਬਲੌਗ ਇੱਥੇ ਹੀ ਕਰਦੇ ਹਾਂ ਸਮਾਪਤ। ਕੱਲ੍ਹ ਨੂੰ ਮਿਲਦੇ ਹਾਂ ਕਿਸੇ ਨਵੇਂ ਬਲੌਗ 'ਚ। ਧੰਨਵਾਦ।